ਫਿਰ ਆ ਗਈਆਂ punjab ਵਿਧਾਨ ਸਭਾ ਦੀਆਂ ਚੋਣਾਂ। 1960 ਦਾ ਮੈਨੂੰ ਯਾਦ ਹੈ। 1960 ਵਿੱਚ ਮੈਂ ਤਕਰੀਬਨ ਇੰਨੀ ਕੁ ਸੁਰਤ ਦਾ ਸੀ ਕਿ ਮੈਨੂੰ ਸਾਰੀ ਖਬਰ ਸੀ, 5-6 ਸਾਲ ਦਾ ਹੋਊਗਾ, ਤੇ ਸਾਰੀ ਸਿਆਸੀ ਸੂਝ ਸੀ। ਬੜੀ ਗੱਲ ਨੂੰ ਵਾਚਦਾ ਸੀ ਮੈਂ। ਸਾਡੇ ਘਰ ਜਥੇਦਾਰ ਅਖਬਾਰ ਆਉਂਦੀ ਹੁੰਦੀ ਸੀ, ਮਾਸਟਰ ਤਾਰਾ ਸਿੰਘ ਜੀ ਉਹਦੇ ਮਾਲਕ ਸਨ, ਪੰਥ ਰਤਨ, ਤੇ ਇੱਕ ਅਕਾਲੀ ਪੱਤਰਿਕਾ ਆਉਂਦੀ ਸੀ, ਦੋ ਅਖਬਾਰਾਂ ਆਉਂਦੀਆਂ ਸੀ, ਇਹ ਪ੍ਰਸਿੱਧ ਸਨ ਉਦੋਂ। ਅਜੀਤ ਵੀ ਬਾਅਦ ਚੱਲ ਪਿਆ, ਅਜੀਤ ਹੁਣ ਸਾਰਿਆਂ ਤੋਂ ਸਰਮੌਰ ਅਖਬਾਰ ਬਣ ਗਿਆ। ਇਸ ਤਰ੍ਹਾਂ ਉਹਦੇ ਵਿੱਚੋਂ ਸਾਰਾ ਪਤਾ ਲੱਗਣਾ ਕਿ ਜਥੇਦਾਰ ਮੋਹਨ ਸਿੰਘ ਤੁੜ ਨੇ ਅਕਾਲੀ ਦਲ ਨੇ ਹੁਕਮ ਕੀਤਾ ਤੇ ਉਹਨਾਂ ਨੇ ਮੰਨਿਆ। ਉਹਨਾਂ ਨੇ ਜੇਲ੍ਹ ਚੋਂ ਹੀ, ਕਿਉਂਕਿ ਜੇਲ੍ਹ 'ਚ ਦਿੱਤੇ ਹੋਏ ਸਨ ਨਾ, ਜੇਲ੍ਹ 'ਚੋਂ ਹੀ ਉਹਨਾਂ ਨੇ ਕਾਗਜ਼ ਜਿਹੜੇ ਸੀ ਨਾਮਜ਼ਦਗੀ ਦੇ ਪ੍ਰਤਾਪ ਸਿੰਘ ਕੈਰੋਂ ਦੇ ਖਿਲਾਫ, ਮੁੱਖ ਮੰਤਰੀ ਜਿਹੜਾ ਸੀ punjab ਦਾ ਬਹੁਤ ਸ਼ਕਤੀਸ਼ਾਲੀ, ਜਿਹਦੀ ਪਿੱਠ ਤੇ ਪੰਡਿਤ ਜਵਾਹਰ ਲਾਲ ਨਹਿਰੂ ਸੀ, ਚੱਟਾਨ ਵਾਂਗ ਉਹਦੇ ਪਿੱਛੇ ਪੰਡਿਤ ਨਹਿਰੂ ਦੀ ਬਹੁਤ ਸਪੋਰਟ ਸੀ, ਪ੍ਰਤਾਪ ਸਿੰਘ ਕੈਰੋਂ ਨੂੰ ਬਹੁਤ ਪਸੰਦ ਕਰਦੇ ਸਨ। ਪਰ ਬਾਅਦ ਵਿੱਚ ਜਦੋਂ ਉਹਨਾਂ ਦੇ ਮੁੰਡਿਆਂ ਦੇ ਕੱਪੜੇ ਕੁਪੜੇ ਬਾਹਰ ਆਉਣ ਲੱਗੇ ਤੇ ਉਦੋਂ ਨਹਿਰੂ ਪਿੱਛੇ ਹਟ ਗਏ ਤੇ ਕੈਰੋਂ ਨੂੰ ਬਹੁਤ ਇਹਦਾ ਸਦਮਾ ਲੱਗਾ ਤੇ ਫਿਰ ਉਹਨਾਂ ਦਾ ਬਹੁਤ ਦਰਦਨਾਕ ਹਾਲਾਤ ਵਿੱਚ ਦਿੱਲੀਓਂ ਆਉਂਦੇ ਹੋਏ ਨਹਿਰੂ ਨੂੰ ਮਿਲਣ ਗਏ ਸਨ। ਸ਼ਾਹ ਕਮਿਸ਼ਨ ਇੱਕ ਬਣਿਆ ਸੀ, ਉਹਨੇ ਦਾਗੀ ਕਰਾਰ ਦੇ ਦਿੱਤਾ। ਆਉਂਦੇ ਰਾਹ 'ਚ ਉਹਨਾਂ ਦਾ ਹਰਿਆਣੇ 'ਚ ਕਰਨਾਲ ਕੋਲ ਕਤਲ ਹੋ ਗਿਆ ਸੀ। ਉਹ ਚੋਣ ਤੇ 487 ਵੋਟਾਂ ਦੇ ਫਰਕ ਨਾਲ ਬੜਾ ਗਹਿਗੱਚ ਮੁਕਾਬਲਾ ਸੀ, ਕਿਉਂਕਿ ਸਾਰੀ ਸਰਕਾਰੀ ਮਸ਼ੀਨਰੀ ਇੱਕ ਪਾਸੇ ਸੀ, ਜਾਇਜ਼ ਨਾਜਾਇਜ਼ ਹਰਬੇ ਵਰਤੇ ਗਏ, ਪਰ ਉਹਦੇ ਬਾਵਜੂਦ 487 ਵੋਟਾਂ ਦੇ ਫਰਕ ਨਾਲ ਇਲੈਕਸ਼ਨ ਕਮਿਸ਼ਨ ਨੇ ਕਿਹਾ, ਇਲੈਕਸ਼ਨ ਕਮਿਸ਼ਨ ਦੇ ਆਲਾ ਅਧਿਕਾਰੀ ਉੱਥੇ, ਕਿਉਂਕਿ ਵਲਨਰੇਬਲ, ਬੜਾ ਨਾਜ਼ੁਕ ਸੰਵੇਦਨਸ਼ੀਲ ਹਲਕਾ ਸੀ, ਉੱਥੇ ਪਹੁੰਚੇ ਹੋਏ ਸਨ, ਵਿਦੇਸ਼ਾਂ ਦੇ ਵੀ ਪਹੁੰਚੇ ਹੋਏ ਸਨ। ਉਹਨਾਂ ਨੇ ਕਿਹਾ 487 ਵੋਟਾਂ ਦੇ ਫਰਕ ਨਾਲ ਜਥੇਦਾਰ ਮੋਹਨ ਸਿੰਘ ਤੁੜ ਜੇਤੂ ਨੇ। ਪਰ ਪੰਡਿਤ ਨਹਿਰੂ ਨੂੰ ਕੈਰੋਂ ਨੇ ਕਿਹਾ ਵੀ ਹੁਣ ਕਿੱਦਾਂ ਕਰਨਾ? ਉਹਨਾਂ ਨੇ ਕਿਹਾ ਐਲਾਨ ਤਾਂ ਨਹੀਂ ਹੋਇਆ, ਨੋਟੀਫਾਈ ਤਾਂ ਨਹੀਂ ਹਾਲੇ ਹੋਇਆ? ਉਹਨਾਂ ਨੇ ਕਿਹਾ ਨਹੀਂ। ਉਹਨਾਂ ਨੇ ਕਿਹਾ ਭਾਵੇਂ ਥੋੜ੍ਹੀਆਂ ਵੋਟਾਂ ਦੇ ਫਰਕ ਨਾਲ ਹੀ ਐਲਾਨ ਕਰ ਦਿਓ, ਇੱਕ ਵਾਰੀ ਐਲਾਨ ਹੋ ਗਿਆ, ਸਰਟੀਫਿਕੇਟ ਦੇ ਦਿਓ ਕੈਰੋਂ ਹੋਰਾਂ ਨੂੰ। ਤੇ ਕੈਰੋਂ ਹੋਰਾਂ ਨੂੰ ਐਡੀ ਧੱਕੇਸ਼ਾਹੀ, ਐਡਾ ਲੋਕਤੰਤਰੀ ਕਦਰਾਂ ਕੀਮਤਾਂ ਦਾ ਘਾਣ, ਉਹਨਾਂ ਜਥੇਦਾਰ ਮੋਹਨ ਸਿੰਘ ਤੁੜ ਨੂੰ 34 ਵੋਟਾਂ ਦੇ ਫਰਕ ਨਾਲ ਹਾਰਿਆ ਕਰਾਰ ਦੇ ਦਿੱਤਾ ਗਿਆ ਪ੍ਰਤਾਪ ਸਿੰਘ ਕੈਰੋਂ ਕੋਲੋਂ, ਤੇ ਕੈਰੋਂ ਨੂੰ ਜੇਤੂ ਕਰਾਰ ਦੇ ਦਿੱਤਾ ਗਿਆ ਤੇ ਕੈਰੋਂ ਫਿਰ ਦੁਬਾਰਾ ਦੂਸਰੀ ਵਾਰ punjab ਦਾ ਮੁੱਖ ਮੰਤਰੀ ਬਣਿਆ।